ਹੁਣ ਮੌੜ ਮੰਡੀ ਚ ਮਿਲਣਗੇ ਜੀ ਦਿੱਲੀ ਸੂਟ ਤੇ ਅੰਬਾਲਾ ਨਾਲੋਂ ਵੀ ਸਸਤੇ ਲੇਡੀ ਸੂਟ।
ਇੱਕ ਤਾਂ ਆਹ ਦੇਖੋ ਜੀ, ਆਲ ਓਵਰ ਸੂਟ ਹੈ ਜੀ, ਰੰਗ ਆਣਗੇ ਚਾਰ, ਦੁਪੱਟਾ ਆਊਗਾ ਪੂਰਾ ਵੱਡਾ ਦੇਖੋ ਜੀ।
ਜੀ ਜੀ।
ਤੇ ਬਾਈ ਜੀ ਜਿਵੇਂ ਆਹ ਸੂਟ ਦੀ ਗੱਲ ਕਰੀਏ, ਸਾਢੇ ਤਿੰਨ ਚਾਰ ਸੌ ਰੁਪਏ ਸੂਟ ਵਿਕਦਾ, ਓਮਸ਼ਿਵ ਕੰਪਨੀ ਦਾ ਮਾਲ ਹੈ।
ਹਾਂ ਹਾਂ।
ਇਹ ਸਿਰਫ ਲੱਗਣਾ ਦੋ ਸੌ ਰੁਪਏ ਦਾ। ਤੇ ਰੰਗ ਡਿਜ਼ਾਈਨ ਇਹਦੇ ਵਿੱਚ ਕਈ ਹੈ, ਬਰੀਕ ਪ੍ਰਿੰਟ ਵੀ ਮਿਲ ਜਾਏਗਾ ਤੇ ਵੱਡਾ ਫਲਾਵਰ ਵੀ ਮਿਲ ਜਾਏਗਾ।
ਜੀ ਜੀ।
ਤੇ ਇਸ ਤੋਂ ਬਾਅਦ ਬਾਈ ਜੀ ਜਿਵੇਂ ਹੁਣ ਕਾਟਨ ਦੇ ਆਈਟਮ ਆ ਗਈ ਜੀ, ਮੈਚਿੰਗ ਸੂਟ ਹੈ, ਪਿਓਰ ਕਾਟਨ ਤੇ ਕੱਪੜਾ, ਆਲ ਓਵਰ ਲੈਣਾ ਆਲ ਓਵਰ ਵੀ ਮਿਲੂਗਾ ਜੀ। ਦੋਨਾਂ ਦਾ ਬਾਈ ਜੀ ਰੇਟ ਇੱਕ ਹੈ, ਢਾਈ ਸੌ ਰੁਪਏ ਰੇਂਜ ਸੂਟ ਲੱਗਣਾ।
ਹਾਂ ਹਾਂ। ਅੱਛਾ, ਇਹਦੇ ਡਿਜ਼ਾਈਨ ਤੇ ਕਲਰ ਵੀ ਬਹੁਤ ਸੋਹਣੇ ਸੋਹਣੇ ਨਾ ਭਾਜੀ ਇਹਦੇ।
ਬਹੁਤ ਡਿਜ਼ਾਈਨ ਹੈ ਜੀ, ਜਿੰਨੇ ਦੇਖੋਗੇ ਸਭ ਦਾ ਪ੍ਰਿੰਟ ਅਲੱਗ-ਅਲੱਗ ਆਊਗਾ। ਇਸ ਤੋਂ ਬਾਅਦ ਬਾਈ ਜੀ ਆਹ ਚੀਜ਼ ਦੇਖੋ, ਕਾਟਨ ਦਾ ਸੂਟ ਹੈ, ਵਿਦ ਕਾਟਨ ਦੇ ਦੁਪੱਟੇ ਦੇ ਨਾਲ, ਕੈਮਰਿਕ ਦੀ ਸਲਵਾਰ ਹੈ, ਕੈਮਰਿਕ ਦੀ ਸ਼ਰਟ, ਪ੍ਰਿੰਟਿੰਗ ਦੇਖੋ, ਨਾਲ ਉੱਪਰ ਆ ਕੇ ਡਾਇਮੰਡ ਵਰਕ ਆ ਗਿਆ।
ਡਾਇਮੰਡ ਵਰਕ ਆ ਗਿਆ, ਜਗਮਗ ਕਰਦਾ ਹੋਇਆ ਪੂਰਾ ਜੀ।
ਹਾਂਜੀ ਹਾਂਜੀ ਬਾਈ ਜੀ, ਜਿਵੇਂ ਆਹ ਸੂਟ ਆ, ਇਹ ਵਿਕਦਾ ਪੰਜ ਸੌ ਛੇ ਸੌ ਰੁਪਏ ਰੇਂਜ ਸੂਟ ਵਿਕਦਾ, ਸਿਰਫ ਤਿੰਨ ਸੌ ਰੁਪਏ ਰੇਂਜ ਲੱਗਣਾ।
ਬਿਲਕੁਲ ਜੀ।
ਆਹ ਦੇਖੋ, ਇਹ 'ਚ ਡਿਜ਼ਾਈਨ ਕਈ ਨੇ,
ਅੱਛਾ, ਸਾਰੇ ਉਹ ਚੀਜ਼ ਉਹੀ ਆ ਗਈ ਵੀ ਸਾਰਿਆਂ 'ਚ ਚਾਰ ਚਾਰ ਰੰਗ ਆਣੇ ਆਣੇ ਨਾ। ਤੇ ਭਾਜੀ ਇਹ ਜਿੱਦਾਂ ਆਪਾਂ ਦੱਸਦੇ ਵੀ ਕੱਲਾ ਕੱਲਾ ਸੂਟ ਵੀ ਲੈ ਸਕਦੇ ਆ ਨਾ ਜੀ?
ਚਾਰ ਚਾਰ ਰੰਗ ਆਉਣੇ ਜੀ। ਇਹ ਕੱਲਾ ਕੱਲਾ ਵੀ ਮਿਲ ਜੂਗਾ ਜੀ, ਸੈੱਟ ਵਾਈਜ਼ ਵੀ ਮਿਲ ਜੂਗਾ। ਇਸ ਤੋਂ ਬਾਅਦ ਬਾਈ ਜੀ ਆਹ ਦੇਖੋ, ਪਿਓਰ ਦੁਪੱਟੇ ਨਾਲ ਹੈ, ਆਲ ਓਵਰ ਸੂਟ ਹੈ ਪੂਰੀ, ਦੇਖੋ ਐ ਸੌਫਟ ਫੀਲ ਦੁਪੱਟਾ ਪਿਓਰ ਦਾ, ਕੱਪੜੇ ਦੀ ਕੁਆਲਿਟੀ ਵੀ ਬੜੀ ਵਧੀਆ ਤੇ ਵਿਕਦਾ ਵੀ ਬਾਈ ਜੀ ਜਿਵੇਂ ਪੰਜ ਸੌ ਰੁਪਏ ਸੂਟ ਹੈ, ਇਹ ਵੀ ਤਿੰਨ ਸੌ ਰੁਪਏ ਦਾ ਲਾ ਦਿੰਦੇ ਆਪਾਂ।
ਬਿਲਕੁਲ ਜੀ। ਓਕੇ ਜੀ। ਜੀ
ਜਿਵੇਂ ਇੱਕ ਆਹ ਦੇਖੋ, ਇਹ ਵੀ ਪਿਓਰ ਦੇ ਦੁਪੱਟੇ ਨਾਲ ਹੈ, ਇਹ ਵੀ ਸੂਟ ਆਲ ਓਵਰ ਹੈ, ਇਹ ਚਾਹਤ ਬ੍ਰਾਂਡ ਦਾ ਆ ਗਿਆ, ਇਹਦੇ ਨਾਲ ਵੀ ਪਿਓਰ ਦਾ ਦੁਪੱਟਾ ਹੈ, ਦੁਪੱਟਾ ਪ੍ਰਿੰਟਡ ਹੈ, ਇਹਦਾ ਰੇਟ ਆਊਗਾ ਜੀ ਦੋ ਸੌ ਅੱਸੀ ਰੁਪਏ।
ਜੀ। ਠੀਕ ਹੈ ਜੀ।
ਇਸ ਤੋਂ ਬਾਅਦ ਬਾਈ ਜੀ ਜਿਵੇਂ ਆਹ ਦੇਖੋ, ਆਲ ਓਵਰ ਸੂਟ ਹੈ ਪੰਜ ਮੀਟਰ, ਨਾਲ ਆਊਗਾ ਕਾਟਨ ਦਾ ਦੁਪੱਟਾ, ਲਾਈਨਿੰਗ ਪ੍ਰਿੰਟ ਵਾਲਾ ਦੁਪੱਟਾ, ਪੂਰਾ ਡਬਲ ਸਾਈਜ਼ ਆਊਗਾ, ਰੰਗ ਆਣਗੇ ਜੀ ਪੰਜ ਪੰਜ ਤੇ ਡਿਜ਼ਾਈਨ ਵੀ ਇਹਦੇ ਵਿੱਚ ਆਣਗੇ ਜੀ, ਦੋ ਤਿੰਨ ਡਿਜ਼ਾਈਨ ਆ ਜਾਣਗੇ।
ਓਕੇ। ਜੀ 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 ਜੀ।
ਆਹ ਦੇਖੋ ਜਿਵੇਂ ਆਹ ਫਲਾਵਰ ਪ੍ਰਿੰਟ ਆ ਗਿਆ।
ਬਿਲਕੁਲ ਬਿਲਕੁਲ ਜੀ।
ਇਹ ਬਾਈ ਜੀ ਨਾ ਜਿਵੇਂ ਆਲ ਓਵਰ ਸੂਟ ਹੀ ਵਿਕਦਾ ਚਾਰ ਸਾਢੇ ਚਾਰ ਸੌ ਦਾ, ਇਹ ਵਿਦ ਦੁਪੱਟਾ ਆਪਾਂ ਦੇ ਦਾਂਗੇ ਸਾਢੇ ਤਿੰਨ ਸੌ ਰੁਪਏ ਦਾ।
ਜੀ ਜੀ ਜੀ। ਭਾਜੀ ਮੈਂ ਇੱਕ ਚੀਜ਼ ਪੁੱਛਣੀ ਸੀਗੀ, ਜਿੱਦਾਂ ਸਾਰਿਆਂ ਦੇ ਚਾਰ ਚਾਰ ਰੰਗ ਆਉਂਦੇ ਪਏ ਆ, ਦੁਕਾਨਦਾਰ ਕਿਸੇ ਨੇ ਦੋ ਦੋ ਰੰਗ ਲੈਣੇ ਹੋਣ ਲਿਜਾ ਸਕਦਾ ਮਤਲਬ ਮਿਕਸ ਕਰਕੇ?
ਹਾਂਜੀ, ਦੋ ਦੋ ਵੀ ਲਿਜਾ ਸਕਦਾ, ਅਗਲੇ ਦੀ ਮਤਲਬ ਸੈਟਿੰਗ ਹੈਗੀ, ਜਿੰਨੇ ਮਰਜ਼ੀ ਲੈ ਲੈ ਸਾਡੇ ਤੋਂ।
ਜੀ ਜੀ।
ਆਹ ਦੇਖੋ ਬਾਈ ਜੀ, ਮੋਡਾਲ ਕਾਟਨ ਤੇ ਕੱਪੜਾ, ਡਿਜ਼ਾਈਨਿੰਗ ਦੇਖੋ ਕਿੱਡੀ ਵਧੀਆ,
ਅੱਛਾ, ਇਹ ਆਪਣਾ ਗਲੇ ਦੇ ਉੱਤੇ ਵੀ ਵਰਕ ਆ ਗਿਆ ਤੇ ਘੇਰੇ ਤੇ ਵੀ ਖਿਆਲ ਪੱਟੀ ਲੱਗੀ ਹੋਈ ਨਾ ਭਾਜੀ?
ਹੈਂਡ ਵਰਕ ਹੈ ਜੀ। ਹਾਂਜੀ ਹਾਂਜੀ, ਟਾਈ ਐਂਡ ਡਾਈ ਦਾ ਦੁਪੱਟਾ, ਆਹ ਦੁਪੱਟਾ ਆ ਗਿਆ।
ਉਹ ਅੱਛਾ, ਇਹ ਪੱਟੀ ਵਾਲਾ ਦੁਪੱਟਾ ਜਿਹਨੂੰ ਆਪਾਂ ਕਹਿ ਲੈਂਦੇ ਨਾ ਜੀ।
ਹਾਂਜੀ ਹਾਂਜੀ ਬਾਈ ਜੀ, ਇਹ ਬਾਈ ਜੀ ਇਹਦੇ ਵਿੱਚ ਆ ਜਾਣਗੇ ਚਾਰ ਰੰਗ ਆ ਜਾਣਗੇ।
ਜੀ ਜੀ ਜੀ। ਓਕੇ, ਇਹ 'ਚ ਚਾਰ ਰੰਗ ਆਉਣਗੇ ਜੀ।
ਹਾਂਜੀ, ਮੈਚਿੰਗ ਸੂਟ ਹੈ।
ਬਿਲਕੁਲ ਜੀ।
ਇਹ ਜਿਵੇਂ ਨਾ ਛੇ ਸੱਤ ਸੌ ਰੁਪਏ ਰੇਂਜ ਮੋਡਾਲ ਦਾ ਸੂਟ ਵਿਕਦਾ, ਇਹ ਚਾਰ ਸੌ ਰੁਪਏ ਰੇਂਜ ਲੱਗਣਾ।
ਹਾਂ ਹਾਂ ਹਾਂ।
ਤੇ ਡਿਜ਼ਾਈਨ ਇਹਦੇ ਵਿੱਚ ਕਈ ਨੇ, ਇਹ 'ਚ ਜਿਵੇਂ ਆਹ ਲਾਈਟ ਚਾਰਟ ਆ ਗਿਆ ਜੀ, ਜੇ ਡਾਰਕ ਲੈਣਾ ਤਾਂ ਡਾਰਕ ਵੀ ਮਿਲ ਜੂਗਾ।
ਜੀ ਜੀ। ਜੀ ਜੀ। ਡਾਰਕ ਵੀ ਮਤਲਬ ਉਹ 'ਚ ਵੀ ਮਤਲਬ ਸੇਮ ਉੱਦਾਂ ਹੀ ਵਰਕ ਆਊਗਾ ਨਾ ਭਾਜੀ?
ਹਾਂਜੀ ਹਾਂਜੀ, ਸੇਮ ਚੀਜ਼ ਹੈ ਜੀ, ਤੇ ਚਾਰ ਸੌ ਰੁਪਏ ਰੇਂਜ ਲੱਗਣੇ ਜੀ।
ਬਿਲਕੁਲ ਜੀ।
ਇਸ ਤੋਂ ਬਾਅਦ ਬਾਈ ਜੀ ਆਹ ਦੇਖੋ, ਪਿਓਰ ਕੈਮਰਿਕ ਦਾ ਸੂਟ ਹੈ।
ਜੀ ਜੀ। ਅੱਛਾ, ਇਹ ਇਹਨੂੰ ਆਪਾਂ ਆਰੀ ਵਰਕ ਕਹਿ ਲੈਂਦੇ ਨਾ ਭਾਈ ਜਿਹੜਾ ਹੋਇਆ ਇੱਥੇ?
ਹਾਂਜੀ ਹਾਂਜੀ ਬਾਈ ਜੀ, ਆਰੀ ਵਰਕ ਹੈ।
ਜੀ ਜੀ।
ਆਹ ਦੇਖੋ ਸੂਟ ਦਿਖਾਣਾ, ਬਹੁਤ ਵਧੀਆ ਕਲਾਸਿਕ ਜਿਹਾ ਸੂਟ ਹੈ।
ਹਾਂ ਹਾਂ।
ਆਹ ਦੇਖੋ ਜੀ,
ਵਾਹ ਜੀ ਵਾਹ। ਅੱਛਾ, ਇਹ ਆਰੀ ਵਰਕ ਇਕੱਲਾ ਮੈਂ ਸੋਚਿਆ ਕਿਤੇ ਗਲੇ ਤੇ ਕੀਤਾ, ਇਹ ਘੇਰੇ ਤੇ ਵੀ ਭਰਿਆ ਹੋਇਆ ਭਾਜੀ ਇਹ ਤਾਂ।
ਨਹੀਂ ਨਹੀਂ ਜੀ, ਘੇਰਾ ਵੀ ਆ ਗਿਆ, ਫਲਾਵਰ ਤੇ ਵੀ ਆਰੀ ਵਰਕ ਹੋਇਆ, ਪੈਨਸਲ ਦਾ ਹੀ ਦੁਪੱਟਾ ਆ ਗਿਆ ਜੀ, ਦੁਪੱਟਾ ਵੀ ਸੋਹਣਾ ਬਣਿਆ ਹੈਗਾ।
ਜੀ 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 ਜੀ। ਬਿਲਕੁਲ ਜੀ।
ਆਹ ਦੇਖੋ ਬਾਈ ਜੀ, ਆਰੀ ਵਰਕ ਦਾ ਸੂਟ ਨੇ ਜੀ ਛੇ ਸੱਤ ਸੌ ਰੁਪਏ ਤੋਂ ਸ਼ੁਰੂ ਕਰਦੇ ਆ ਬਾਜ਼ਾਰ ਦੇ ਵਿੱਚ, ਇਹ ਤੁਹਾਨੂੰ ਹੋਲਸੇਲ ਪ੍ਰਾਈਸ ਲੱਗਣਾ ਜੀ ਸਿਰਫ ਚਾਰ ਸੌ ਰੁਪਏ।
ਓਏ ਹੋਏ ਹੋਏ, ਕਿਆ ਬਾਤ ਹੈ। ਓਕੇ।
ਇੱਕ ਤੁਹਾਨੂੰ ਆਹ ਦਿਖਾਉਂਦੇ ਆ ਜੀ, ਆਹ ਡਿਜ਼ਾਈਨ ਦੇਖੋ, ਆਹ ਬੀ ਐਲ ਐਮ ਤੇ ਆ ਗਿਆ, ਕੰਪਨੀ ਦਾ ਮਾਲ ਆ ਗਿਆ।
ਹਾਂ ਹਾਂ। ਓਕੇ, ਠੀਕ ਹੈ, ਮਤਲਬ ਮਿਲ ਮੇਡ ਕੱਪੜਾ ਆ ਗਿਆ ਨਾ ਜੀ।
ਹਾਂਜੀ, ਆਹ ਦੇਖੋ ਜੀ, ਬੀ ਐਲ ਐਮ ਕੰਪਨੀ ਦਾ ਸੂਟ ਹੈ।
ਜੀ ਜੀ ਜੀ। ਜੀ ਜੀ।
ਪ੍ਰਿੰਟਿੰਗ ਦੇਖੋ ਕਿੱਡੀ ਸੋਹਣੀ ਪ੍ਰਿੰਟਿੰਗ ਹੈ ਉਹ।
ਬਿਲਕੁਲ ਜੀ। ਅੱਛਾ, ਪ੍ਰਿੰਟਿੰਗ ਹੈ ਆ, ਨਾਲ ਵਰਕ ਵੀ ਹੈਗਾ ਨਾ ਇੱਥੇ ਭਾਜੀ?
ਹਾਂਜੀ ਹਾਂਜੀ, ਡਬਲ ਸ਼ੇਡ ਹੀ ਦੁਪੱਟਾ ਆ ਗਿਆ।
ਜੀ ਜੀ ਜੀ।
ਰੰਗ ਇਹ 'ਚ ਆ ਜਾਣਗੇ ਜੀ ਪੰਜ।
ਪੰਜ ਰੰਗ ਇਹ 'ਚ ਵੀ ਆ ਗਏ ਜੀ।
ਆਹ ਦੇਖੋ ਜੀ।
ਅੱਛਾ, ਇਹ ਸਾਰੇ ਗਰਮੀਆਂ ਦੇ ਮੁਤਾਬਕ ਸਾਰੇ ਲੇਟੈਸਟ ਕਲਰ ਹੈ ਨਾ ਭਾਜੀ?
ਹਾਂਜੀ ਹਾਂਜੀ ਬਾਈ ਜੀ, ਇਹ ਬਾਈ ਜੀ ਸੂਟ ਆਮ ਜਿਵੇਂ ਬੀ ਐਲ ਐਮ ਦਾ ਛੇ ਸੱਤ ਸੌ ਰੁਪਏ ਤੋਂ ਸ਼ੁਰੂ ਕਰਦੇ, ਇਹ ਚਾਰ ਸੌ ਰੁਪਏ ਰੇਂਜ 'ਚ ਲੱਗੂਗਾ।
ਜੀ ਜੀ। ਹਾਂ ਹਾਂ। ਭਾਜੀ, ਇੱਕ ਵਾਰੀ ਦੇਖ ਲਓ, ਮੁੜ ਕੇ ਇਹ ਨਾ ਕਹੀਓ ਜੀ ਚਾਰ ਚਾਰ ਹੀ ਦੇਣੇ, ਸਿੰਗਲ ਸਿੰਗਲ ਸੂਟ ਵੀ ਦੇਣਾ ਆਪਾਂ।
ਨਹੀਂ, ਸਿੰਗਲ ਵੀ ਦੇ ਦਾਂਗੇ ਜੀ, ਸਿੰਗਲ ਵੀ ਚਾਰ ਸੌ ਰੁਪਏ ਦਾ।
ਵਾਹ ਜੀ ਵਾਹ, ਮਤਲਬ ਹੋਲਸੇਲ ਦਾ ਰੇਟ ਹੈ, ਲੈ ਭਾਵੇਂ ਰਿਟੇਲ 'ਚ ਵੀ ਲਓ ਜੀ।
ਹਾਂਜੀ ਹਾਂਜੀ ਬਾਈ ਜੀ, ਇੱਕ ਆਹ ਦੇਖੋ ਜੀ, ਆਲ ਓਵਰ ਸੂਟ ਹੈ, ਨਾਲ ਪਲੇਨ ਦੁਪੱਟਾ ਆ ਗਿਆ, ਏ ਕੇ ਕੰਪਨੀ ਦਾ।
ਜੀ ਜੀ ਜੀ। ਜੀ ਜੀ ਜੀ। ਓਕੇ ਜੀ। ਅੱਛਾ, ਇਹ ਵੀ ਕੰਪਨੀ ਦਾ ਮਾਲ ਹੀ ਆ ਗਿਆ ਜੀ।
ਹਾਂ, ਮਤਲਬ ਦੇਸੀ ਕੋਈ ਨਹੀਂ। ਆਹ ਦੇਖੋ ਜੀ, ਨਾਲ ਸਟੈਂਪਿੰਗ ਨਾਲ ਹੋਊਗੀ, ਏ ਕੇ ਕੰਪਨੀ ਦਾ।
ਜੀ ਜੀ। ਓਕੇ ਜੀ ਜੀ ਜੀ। ਹੂੰ ਹੂੰ।
ਰੰਗ ਆਣਗੇ ਇਹਦੇ ਵਿੱਚ ਜੀ ਦੇਖੋ ਪੰਜ।
ਪੰਜ ਰੰਗ ਹੀ ਆਉਣਗੇ ਇਹ 'ਚ ਵੀ।
ਹਾਂਜੀ, ਪੰਜ ਰੰਗ, ਪੰਜ ਪੰਜ ਰੰਗਾਂ ਦਾ ਚਾਰਟ ਹੀ ਆਊਗਾ ਜੀ ਤਕਰੀਬਨ।
ਬਿਲਕੁਲ ਜੀ।
ਆਹ ਦੇਖੋ, ਸਾਰੇ ਰੰਗ ਹੀ ਪੂਰੇ ਸੋਹਣੇ ਰੰਗ ਆਉਣਗੇ।
ਜੀ ਜੀ ਜੀ।
ਆਹ ਦੇਖੋ ਜੀ, ਪੂਰੇ ਸੋਹਣੇ ਰੰਗ ਆਣਗੇ।
ਵਾਹ ਜੀ ਵਾਹ। ਜੀ ਜੀ।
ਜਿਵੇਂ ਏ ਕੇ ਦਾ ਦੁਪੱਟਾ ਸੂਟ ਨਾ ਛੇ ਸੱਤ ਸੌ ਰੁਪਏ ਬਾਜ਼ਾਰ ਸ਼ੁਰੂ ਕਰਦੇ, ਇਹ ਵੀ ਤੁਹਾਨੂੰ ਚਾਰ ਸੌ ਰੁਪਏ ਰੇਂਜ 'ਚ ਦਵਾਂਗੇ।
ਹਾਂ ਹਾਂ।
ਇੱਕ ਬਾਈ ਜੀ ਆਹ ਦੇਖੋ, ਆਲ ਓਵਰ ਸੂਟ ਹੈ, ਨਾਲ ਇਹਦੇ ਨਾਲ ਦੁਪੱਟਾ ਆ ਗਿਆ ਜੀ ਕਾਟਨ ਦਾ।
ਬਿਲਕੁਲ ਜੀ। ਓਕੇ।
ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਹੈ,
ਇਹ ਮੈਂ ਉਹੀ ਦੇਖਦਾ ਮੈਂ, ਮਤਲਬ ਫੁੱਲ ਸਾਈਜ਼ ਦੁਪੱਟਾ ਆ ਗਿਆ ਨਾ ਜੀ।
ਫੁੱਲ ਸਾਈਜ਼ ਦੁਪੱਟਾ ਹੈ।
ਜੀ ਜੀ।
ਇਹ ਵੀ ਬਾਈ ਜੀ ਜਿਵੇਂ ਪਿਓਰ ਕਾਟਨ ਦਾ ਸੂਟ ਨਾਲ ਦੁਪੱਟਾ, ਇਹ ਵੀ ਚਾਰ ਸੌ ਰੁਪਏ ਰੇਂਜ 'ਚ ਹੀ ਆਊਗਾ।
ਹਾਂ ਹਾਂ। ਇਹ ਵੀ ਚਾਰ ਸੌ ਦੇ ਚ ਰੰਗ ਕਿੰਨੇ ਆਣੇ ਭਾਜੀ?
ਇਹ 'ਚ ਬਾਈ ਜੀ ਚਾਰ ਰੰਗ।
ਚਾਰ ਰੰਗ ਇਹ 'ਚ ਆਉਣਗੇ ਜੀ।
ਆਹ ਦੇਖੋ ਜੀ, ਚਾਰਟ ਬਹੁਤ ਸੋਹਣਾ, ਗਰਮੀ ਵਾਲਾ ਚਾਰਟ ਹੈ, ਜਿਵੇਂ ਥੋੜ੍ਹਾ ਜਿਹਾ ਓਲਡ ਏਜ ਆਂਟੀ ਹੁੰਦੇ ਹੈਗੇ, ਉਹਨਾਂ ਵਾਲੇ ਕਲਰ ਹੈ ਵਾਲਾ।
ਵਾਹ ਜੀ ਵਾਹ। ਹਾਂ। ਜੀ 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 ਜੀ। ਮਤਲਬ ਸਾਰਿਆਂ ਵਾਸਤੇ ਹਰ ਇੱਕ ਵਿੱਚ ਵੈਰਾਈਟੀ ਮਿਲ ਜਾਏਗੀ ਨਾ ਜੀ।
ਹਾਂਜੀ ਹਾਂਜੀ ਬਾਈ, ਇੱਕ ਤੁਹਾਨੂੰ ਆਹ ਦਿਖਾਉਂਦੇ ਜੀ, ਆਹ ਡਿਜ਼ਾਈਨ ਦਾ ਟ੍ਰੈਂਡ ਬਹੁਤ ਹੋਇਆ ਪਿਆ ਹੈਗਾ। ਜਾਮ ਦੇ ਉੱਤੇ ਕੱਪੜਾ ਹੈਗਾ, ਪਿਓਰ ਦਾ ਦੁਪੱਟਾ ਨਾਲ।
ਓਕੇ ਜੀ। ਓਕੇ, ਪਿਓਰ ਦਾ ਦੁਪੱਟਾ ਆ ਗਿਆ ਨਾਲ ਜੀ।
ਹਾਂਜੀ, ਆਲ ਓਵਰ ਪੰਜ ਮੀਟਰ ਸੂਟ ਹੈ।
ਜੀ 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 ਜੀ।
ਠੀਕ ਹੈ ਜੀ, ਨਾਲੇ ਦਾ ਮਿਰਰ ਵਰਕ ਹੈ।
ਅੱਛਾ, ਇਹ ਆ ਮਿਰਰ ਵਰਕ ਵੀ ਆ ਗਿਆ ਇਹਦੇ 'ਚ ਨਾ ਜੀ।
ਹਾਂਜੀ, ਜਿਵੇਂ ਆਹ ਸੂਟ ਹੈ ਜੀ, ਨਾਲ ਪਿਓਰ ਦਾ ਦੁਪੱਟਾ ਆ ਗਿਆ।
ਜੀ ਜੀ। ਬਿਲਕੁਲ ਜੀ।
ਸੂਟ ਜਿਵੇਂ ਹਜ਼ਾਰ ਹਜ਼ਾਰ ਦੀ ਰੇਂਜ 'ਚ ਵਿਕਦਾ।
ਹਾਂ ਹਾਂ।
ਠੀਕ ਹੈ ਜੀ, ਇਹ ਵੀ ਮਿਲ ਮੇਡ ਹੀ ਹੈ, ਕਿਆਰਾ ਕੰਪਨੀ ਦਾ ਆ ਗਿਆ।
ਓਕੇ। ਬਿਲਕੁਲ ਜੀ।
ਇਹ ਪੰਜ ਸੌ ਰੁਪਏ ਰੇਂਜ 'ਚ ਲੱਗੂਗਾ। ਤੇ ਰੰਗ ਆਣਗੇ ਇਹਦੇ ਵਿੱਚ ਤਿੰਨ, ਇੱਕ ਜਿਵੇਂ ਮਸਟਰਡ ਆ ਗਿਆ, ਗ੍ਰੀਨ ਆ ਗਿਆ, ਇੱਕ ਬਲੈਕ ਆ ਗਿਆ ਜੀ।
ਓਕੇ।
ਇੱਕ ਬਾਈ ਜੀ ਆਹ ਦੇਖੋ, ਵਰਕ ਵਾਲਾ ਸੂਟ ਹੈ ਪ੍ਰਿੰਟ ਦੇ ਉੱਪਰ, ਨਾਲ ਆਊਗਾ ਇਹਦੇ ਨਾਲ ਪਿਓਰ ਦਾ ਦੁਪੱਟਾ।
ਬਿਲਕੁਲ ਜੀ। ਓਕੇ, ਪਿਓਰ ਦਾ ਦੁਪੱਟਾ ਆ ਜਾਏਗਾ ਇਹਦੇ ਨਾਲ ਵੀ।
ਹਾਂਜੀ ਹਾਂਜੀ, ਉਹ ਵੀ ਪ੍ਰਿੰਟਡ ਆਊਗਾ। ਆਹ ਦੇਖੋ ਜੀ।
ਵਾਹ ਜੀ ਵਾਹ, ਮਤਲਬ ਮੈਂ ਵਰਕ ਦੇਖਦਾ, ਸਫਾਈ ਬਹੁਤ ਜ਼ਬਰਦਸਤ ਹੈ ਨਾ ਵਰਕ ਦੀ।
ਹਾਂਜੀ ਹਾਂਜੀ ਬਾਈ ਜੀ, ਪੂਰਾ ਸੋਹਣਾ ਵਰਕ ਹੋਇਆ, ਨਾਲ ਇਹਦੇ ਨਾਲ ਆਊਗਾ ਪਿਓਰ ਦਾ ਦੁਪੱਟਾ, ਉਹ ਵੀ ਡਿਜੀਟਲ ਪ੍ਰਿੰਟ ਆਊਗਾ।
ਬਿਲਕੁਲ ਜੀ। ਜੀ ਜੀ।
ਸੂਟ ਜਿਵੇਂ ਹਜ਼ਾਰ ਗਿਆਰਾਂ ਸੌ ਰੇਂਜ 'ਚ ਅੱਗੇ ਸੇਲ ਹੁੰਦਾ, ਇਹ ਤੁਹਾਨੂੰ ਲੱਗੂਗਾ ਛੇ ਸੌ ਰੁਪਏ ਰੇਂਜ 'ਚ
ਹਾਂ ਹਾਂ ਹਾਂ। ਛੇ ਸੌ ਰੁਪਏ ਰੇਂਜ 'ਚ, ਮਤਲਬ ਜਿਹੜਾ ਤੀਹ ਚਾਲੀ ਜਾਂ ਪੰਜਾਹ ਹਜ਼ਾਰ ਦਾ ਕੱਪੜਾ ਲਿਜਾਏਗਾ, ਜਾ ਕੇ ਸੱਤਰ ਅੱਸੀ ਹਜ਼ਾਰ ਰੁਪਏ ਦਾ ਆਪਣਾ ਵੇਚ ਲਏਗਾ ਨਾ ਦੁਕਾਨਦਾਰ।
ਬਣ ਜੇਗਾ ਜੀ, ਪ੍ਰੋਫਿਟ ਵਧੀਆ ਦਊਗਾ। ਇੱਕ ਬਾਈ ਜੀ ਜਿਵੇਂ ਇੱਕ ਆਹ ਚੀਜ਼ ਆਈ ਹੈ, ਇਹ ਮਤਲਬ ਕਿ ਰੇਟ ਫਾਇਦੇ ਨਾਲ ਕੱਪੜਾ ਆਇਆਗਾ, ਔਰਗੈਂਜ਼ਾ, ਪਿਓਰ ਔਰਗੈਂਜ਼ਾ ਦੇ ਉੱਤੇ ਕੱਪੜਾ।
ਬਿਲਕੁਲ ਜੀ। ਹੂੰ ਹੂੰ। ਹਾਂ ਹਾਂ। ਅੱਛਾ, ਔਰਗੈਂਜ਼ਾ ਦਾ ਕੱਪੜਾ ਆ ਗਿਆ ਪੂਰਾ।
ਠੀਕ ਹੈ ਜੀ, ਸਾਰੇ ਦੇ ਉੱਪਰ ਦੇਖੋ ਵਰਕ ਆਊਗਾ, ਡਿਜ਼ਾਈਨ ਇਹਦੇ ਵਿੱਚ ਕਈ ਆ ਜਾਣਗੇ।
ਜੀ ਜੀ। ਜੀ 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 ਜੀ।
ਠੀਕ ਹੈ ਜੀ, ਸਾਰੇ ਦੇ ਆ ਦੇਖੋ ਡਾਇਮੰਡ ਵਰਕ ਹੋ ਗਿਆ, ਨਾਲ ਇਹਦੇ ਨਾਲ ਆਊਗਾ ਪਿਓਰ ਦਾ ਦੁਪੱਟਾ, ਦੁਪੱਟੇ ਤੇ ਵੀ ਸਾਰੇ ਤੇ ਆਹ ਮਿਰਰ ਵਰਕ ਹੋਇਆ ਜੀ, ਦੁਪੱਟਾ ਵੀ ਪੂਰਾ ਸੋਹਣਾ ਬਣਿਆ ਹੈਗਾ।
ਬਿਲਕੁਲ ਜੀ। ਜੀ ਜੀ। ਹਾਂ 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 ਹਾਂ।
ਤੇ ਡਿਜ਼ਾਈਨ ਇਹਦੇ ਵਿੱਚ ਕਈ ਮਿਲ ਜਾਣਗੇ ਜੀ।
ਓਕੇ ਜੀ, ਡਿਜ਼ਾਈਨ ਕਈ ਮਿਲ ਜਾਣਗੇ ਜੀ।
ਆਹ ਦੇਖੋ ਕਲਰ ਦੇਖੋ ਜੀ ਇਹਦੇ।
ਹਾਂ ਹਾਂ, ਅੱਛਾ, ਵਾਹ ਜੀ ਵਾਹ, ਕਿਆ ਬਾਤ, ਸਾਰੇ ਰੰਗੋਲੀ ਟਾਈਪ ਗਰਮੀਆਂ ਵਾਲੇ ਕਲਰ ਆ ਗਏ ਨਾ ਜੀ।
ਹਾਂਜੀ ਹਾਂਜੀ ਬਾਈ ਜੀ, ਜਿਹੜਾ ਆਹ ਵੇਸ ਹੈ ਨਾ ਜੀ, ਮਤਲਬ ਆਉਣ ਜਾਣ ਦੇ ਵਿੱਚ ਪਾਰਟੀ ਵੇਅਰ ਪੀਸ ਹੈਗਾ।
ਜੀ ਜੀ। ਬਿਲਕੁਲ ਜੀ।
ਇਹ ਆਮ ਹੀ ਵਿਕਦਾ ਹੈ, ਮਤਲਬ ਕਿ ਬਾਰਾਂ ਪੰਦਰਾਂ ਸੌ ਇੰਚ ਵੀ ਸੂਟ ਇਹ ਵਿਕਦਾ,
ਬਾਰਾਂ ਪੰਦਰਾਂ ਸੌ 'ਚ ਵਿਕਦਾ, ਬਿਲਕੁਲ ਜੀ।
ਠੀਕ ਨਹੀਂ ਜੀ।
ਹਾਂ ਹਾਂ ਹਾਂ।
ਨਾਲ ਆ ਦੁਪੱਟਾ ਆ ਗਿਆ, ਡਿਜ਼ਾਈਨ ਇਹਦੇ ਵਿੱਚ ਹੋਰ ਵੀ ਕਈ ਹੈ।
ਜੀ ਜੀ ਜੀ।
ਇਹ ਬਾਈ ਜੀ ਛੇ ਸੌ ਰੁਪਏ ਰੇਂਜ 'ਚ ਲੱਗੂਗਾ।
ਇਹ ਛੇ ਸੌ ਰੁਪਏ 'ਚ ਪਿਓਰ ਔਰਗੈਂਜ਼ਾ ਦਾ ਸੂਟ ਲੱਗਣਾ।
ਪਿਓਰ ਔਰਗੈਂਜ਼ਾ ਸੂਟ ਹੈ, ਲਿਮਟਿਡ ਟਾਈਮ ਆਫਰ ਹੈਗਾ, ਜਿੰਨਾ ਚਿਰ ਇਹ ਮਾਲ ਹੈ ਜੀ ਦੁਬਾਰਾ ਨਹੀਂ ਆਉਣਾ ਇਸ ਰੇਟ 'ਚ, ਉਹਦੇ ਤੇ ਹੀ ਹੈ ਬਸ।
ਜੀ ਜੀ। ਮਤਲਬ ਇਹ ਜਿੰਨਾ ਮਾਲ ਆ ਉਹਦੇ 'ਤੇ ਹੀ ਹੈ ਨਾ ਆਫਰ।
ਇੱਕ ਇਸ ਤੋਂ ਬਾਅਦ ਆ ਦੇਖੋ ਜੀ, ਪਿਓਰ ਜਾਮ ਦਾ ਸੂਟ ਹੈ, ਉਹਦੇ ਉੱਪਰ ਸਾਰੇ 'ਚ ਵਰਕ ਹੋਇਆ ਪ੍ਰਿੰਟ ਦੇ ਉੱਪਰ।
ਜੀ ਜੀ। ਓਕੇ। ਅੱਛਾ, ਇਸ ਇਸ ਵਰਕ ਦਾ ਮਤਲਬ ਅੱਜ ਕੱਲ੍ਹ ਬਹੁਤ ਟ੍ਰੈਂਡ ਚੱਲ ਰਿਹਾ ਨਾ ਭਾਜੀ?
ਹਾਂਜੀ ਬਾਈ ਜੀ, ਨਾਲੇ ਪ੍ਰਿੰਟ ਬਹੁਤ ਚੱਲ ਰਿਹਾ, ਪਿਓਰ ਦਾ ਡਿਜੀਟਲ ਪ੍ਰਿੰਟ ਦੁਪੱਟਾ ਪੂਰਾ।
ਜੀ ਜੀ ਜੀ। ਜੀ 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 ਜੀ।
ਦੇਖੋ ਆ ਵੱਡਾ ਦੁਪੱਟਾ,
ਦੁਪੱਟੇ ਮੈਂ ਦੇਖਿਆ ਸਾਰੇ ਆ ਖੁੱਲ੍ਹੇ ਡੁੱਲੇ ਫੁੱਲ ਸਾਈਜ਼ ਦੇ ਆਣੇ ਨਾ ਜੀ।
ਮਤਲਬ ਪਿਓਰ ਦੁਪੱਟੇ ਨਾਲ ਨਹੀਂ ਪ੍ਰਿੰਟਡ ਸੂਟ ਆਪਾਂ ਦੇਖਦੇ ਹਾਂ ਇਸ ਤਰ੍ਹਾਂ ਦੇ, ਤਾਂ ਮਤਲਬ ਹਜ਼ਾਰ ਬਾਰਾਂ ਸੌ ਰੁਪਏ ਤੋਂ ਘੱਟ ਕੋਈ ਬਾਜ਼ਾਰ 'ਚ ਮਿਲਦਾ ਨਹੀਂ।
ਹਾਂ।
ਇਹਦੇ ਵਿੱਚ ਆਉਣਗੇ ਪੰਜ ਰੰਗ ਆਉਣਗੇ, ਠੀਕ ਹੈ ਜੀ, ਤੇ ਰੰਗ ਬੜੇ ਪਿਆਰੇ ਆ।
ਪੰਜ ਰੰਗ ਆ ਗਏ ਇਹਦੇ 'ਚ ਜੀ, ਬਿਲਕੁਲ ਜੀ।
ਇਹ ਸਾਢੇ ਛੇ ਸੌ ਰੁਪਏ ਰੇਂਜ 'ਚ ਲੱਗੂ।
ਬਿਲਕੁਲ, ਮਤਲਬ ਜੀ।
ਜਿਵੇਂ ਆਹ ਪੀਸ ਦੇਖੋ,
ਹਾਂ ਹਾਂ ਹਾਂ।
ਪੂਰਾ ਸੋਹਣਾ ਡਿਜ਼ਾਈਨ, ਇਹਦੇ ਨਾਲ ਵੀ ਦੁਪੱਟਾ।
ਓਕੇ, ਮਤਲਬ ਜਿਹਨੇ ਬਹੁਤ ਜ਼ਿਆਦਾ ਡਾਰਕ ਨਹੀਂ ਲੈਣਾ, ਥੋੜ੍ਹਾ ਬਰਾਈਟ 'ਚ ਲੈਣਾ, ਉਹ ਇਹ ਲੈ ਸਕਦਾ ਨਾ ਜੀ।
ਹਾਂਜੀ ਹਾਂਜੀ, ਪਿਓਰ ਦਾ ਦੁਪੱਟਾ ਨਾਲ ਆ ਗਿਆ ਜੀ।
ਜੀ ਜੀ ਜੀ।
ਰੰਗ ਆ ਗਏ ਇਹਦੇ ਵਿੱਚ ਵੀ ਦੇਖੋ ਚਾਰ ਜੀ।
ਬਿਲਕੁਲ ਜੀ, ਬਿਲਕੁਲ।
ਤੇ ਰੇਟ ਬਾਈ ਜੀ ਸਿਰਫ ਸਾਢੇ ਛੇ ਸੌ ਰੁਪਏ ਰੇਂਜ। ਇੱਕ ਆਹ ਦੇਖੋ ਜੀ, ਪੂਰਾ ਹੈਵੀ ਕੰਮ ਹੋਇਆ ਸੂਟ, ਇਹ ਵੀ ਜਾਮ ਤੇ ਹੀ ਹੈ,
ਜੀ ਜੀ। ਓਕੇ, ਵਾਹ, ਭਰਵਾਂ ਸੂਟ ਆ ਗਿਆ ਨਾ ਇਹ ਤਾਂ ਜੀ।
ਪੂਰਾ ਸੋਹਣਾ ਦੇਖੋ ਜੀ, ਪਾਰਟੀ ਵੇਅਰ ਪੀਸ ਆ ਗਿਆ, ਪਿਓਰ ਦਾ ਨਾਲ ਆ ਗਿਆ ਦੁਪੱਟਾ।
ਜੀ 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 ਜੀ।
ਰੰਗ ਇਹਦੇ ਵਿੱਚ ਵੀ ਬਾਈ ਜੀ ਚਾਰ ਰੰਗ ਆ ਜਾਣਗੇ, ਠੀਕ ਹੈ ਜੀ।
ਹਾਂ ਹਾਂ।
ਇਹਦਾ ਰੇਟ ਬਾਈ ਜੀ ਸਿਰਫ ਛੇ ਸੌ ਸੱਠ ਰੁਪਏ ਆਊਗਾ। ਆਹ ਦੇਖੋ ਹੁਣ ਜਿਵੇਂ ਇੱਕ ਆਹ ਡਿਜ਼ਾਈਨ ਆ ਗਿਆ ਜੀ ਇਹ 'ਚ, ਇਹ ਸਾਰੇ ਸ਼ਰਟ ਦੇ ਉੱਪਰ ਨਾ ਜੀ ਗੋਟਾ ਪੱਟੀ ਦਾ ਕੰਮ ਹੋਇਆ।
ਹਾਂ ਹਾਂ। ਓਕੇ, ਉਹ ਕਿਆ ਬਾਤ ਹੈ ਜੀ। ਇਹ ਤਾਂ ਮਤਲਬ ਲਾਈਟਿੰਗ 'ਚ ਪੂਰਾ ਜਗਮਗ ਕਰਦਾ ਹੋਏਗਾ ਨਾ ਜੀ।
ਹਾਂਜੀ, ਪੂਰਾ ਸੋਹਣਾ ਪੀਸ ਹੈ ਜੀ ਸਾਰਾ, ਦੇਖੋ ਆਹ ਗੋਟਾ ਪੱਟੀ ਦਾ ਕੰਮ ਹੋਇਆ।
ਜੀ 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 ਜੀ।
ਇਹ ਵੀ ਬਾਈ ਜੀ ਜਿਵੇਂ ਛੇ ਸੌ ਸੱਠ ਰੁਪਏ ਰੇਂਜ ਹੀ ਹੈ, ਛੇ ਸੌ ਸੱਠ ਦੀ ਰੇਂਜ,
ਜੀ, ਮਤਲਬ ਵਰਕ ਭਾਵੇਂ ਜਿੰਨਾ ਮਰਜ਼ੀ ਵੱਧਦਾ ਜਾਵੇ, ਰੇਟ ਨਹੀਂ ਵਧਾਉਣਾ ਆਪਾਂ ਨਾ ਜੀ।
ਰੇਟ ਨਹੀਂ ਵਧਾਉਣਾ ਜੀ। ਆਹ ਦੇਖੋ ਜੀ, ਇੱਕ ਹੁਣ ਜਿਵੇਂ ਇਸ ਤੋਂ ਬਾਅਦ ਆਉਂਦਾ ਏ ਕੇ ਕੰਪਨੀ ਦਾ ਪੀਸ ਹੈ, ਪਿਓਰ ਦੁਪੱਟੇ ਨਾਲ ਹੈ ਇਹ ਵੀ। ਆਹ ਦੇਖੋ ਜੀ,
ਓਕੇ, ਅੱਛਾ, ਇਹ ਵੀ ਵਰਕ ਵਾਲਾ ਸੂਟ ਆ ਗਿਆ ਨਾ ਭਾਜੀ।
ਸਾਰੀ ਸ਼ਰਟ ਤੇ ਵਰਕ ਹੋਇਆ ਜੀ, ਤੇ ਨਾਲ ਇਹਦੇ ਨਾਲ ਪਿਓਰ ਦਾ ਦੁਪੱਟਾ,
ਬਿਲਕੁਲ ਜੀ। ਬਿਲਕੁਲ ਜੀ, ਪਿਓਰ ਦਾ ਦੁਪੱਟਾ ਆ ਗਿਆ।
ਪੂਰਾ ਵਧੀਆ ਦੁਪੱਟਾ ਆਊਗਾ ਮਲਟੀ ਕਲਰ 'ਚ।
ਜੀ ਜੀ ਜੀ। ਹਾਂਜੀ ਹਾਂਜੀ।
ਇਹ ਬਾਈ ਜੀ ਜਿਵੇਂ ਨਾ ਬਾਰਾਂ ਬਾਰਾਂ ਤੇਰਾਂ ਤੇਰਾਂ ਸੌ ਸੂਟ ਵਿਕਦਾ, ਇਹ ਸਾਢੇ ਸੱਤ ਸੌ ਰੁਪਏ ਰੇਂਜ 'ਚ ਲੱਗੂਗਾ।
ਜੀ ਜੀ। ਇਹ ਸਾਢੇ ਸੱਤ ਸੌ ਰੁਪਏ ਰੇਂਜ 'ਚ ਲੱਗਣਾ ਜੀ।
ਇਹ 'ਚ ਪ੍ਰਿੰਟਿੰਗ ਵੀ ਦੇਖੋ ਕਾਫੀ ਪ੍ਰਿੰਟਿੰਗ ਹੈਗੀ।
ਅੱਛਾ, ਇਹ ਸਾਰੇ ਏ ਕੇ ਟੈਕਸ ਦੇ ਆਣੇ ਨਾ ਭਾਜੀ?
ਹਾਂਜੀ ਹਾਂਜੀ ਬਾਈ ਜੀ।
ਜੀ ਜੀ ਜੀ।
ਇੱਕ ਜਿਵੇਂ ਆਹ ਦੇਖੋ ਜੀ, ਆਲ ਓਵਰ ਸੂਟ ਹੈ ਜੀ। ਇਹ ਜਿਵੇਂ ਸਾਰੇ ਆਪਾਂ ਦਿਖਾਏ ਹੈਗੇ, ਜਿਵੇਂ ਪਿਓਰ ਦੁਪੱਟੇ ਨਾਲ ਦਿਖਾਏ, ਇਹ ਆਲ ਓਵਰ ਸੂਟ ਆ ਗਿਆ ਮਸਲੀਨ ਦੇ ਦੁਪੱਟੇ ਦੇ ਨਾਲ।
ਬਿਲਕੁਲ ਜੀ।
ਪੰਜ ਮੀਟਰ ਆਲ ਓਵਰ ਸੂਟ ਆ ਗਿਆ ਇੱਕ ਇਹਦਾ, ਨਾਲ ਪਿਓਰ ਮਸਲੀਨ ਦਾ ਦੁਪੱਟਾ, ਕੋਈ ਸੈਮੀ ਨਹੀਂ, ਗੋਲਡਨ ਕੰਨੀ ਵਾਲੀ ਪਿਓਰ ਮਸਲੀਨ ਲੱਗੀ ਹੈ।
ਜੀ ਜੀ। ਬਿਲਕੁਲ ਜੀ। ਓਕੇ। ਵਾਹ ਜੀ।
ਅੱਠ ਸੌ ਰੁਪਏ ਰੇਂਜ 'ਚ ਜੀ। ਤੇ ਕਲਰ ਡਿਜ਼ਾਈਨ ਇਹਦੇ ਵਿੱਚ ਵੀ ਮਿਲ ਜਾਣਗੇ ਜੀ, ਪ੍ਰਿੰਟ ਵੀ ਕਾਫੀ ਮਿਲ ਜਾਣਗੇ। ਰੇਟ ਜਿਹੜਾ ਸਿਰਫ ਅੱਠ ਸੌ ਰੁਪਏ ਰੇਂਜ 'ਚ ਲੱਗਣਾ।
ਹਾਂ ਹਾਂ। ਸਿਰਫ ਅੱਠ ਸੌ ਰੁਪਏ ਦਾ।
ਇੱਕ ਇਸ ਤੋਂ ਬਾਅਦ ਆ ਦੇਖੋ ਜੀ, ਜਿਵੇਂ ਆਹ ਪਿਓਰ ਮਸਲੀਨ ਦੀ ਸਲਵਾਰ ਹੈ, ਸਲਵਾਰ ਤੇ ਆ ਗਿਆ ਵਰਕ, ਪਿਓਰ ਕਾਟਨ ਦੀ ਸ਼ਰਟ ਆਊਗੀ ਜੀ, ਡਿਜੀਟਲ ਪ੍ਰਿੰਟ ਕੈਮਰਿਕ ਆਊਗੀ ਵਧੀਆ ਵਾਲੀ।
ਜੀ ਜੀ। ਅੱਛਾ, ਸਲਵਾਰ 'ਤੇ ਵਰਕ ਆ ਗਿਆ ਨਾ ਜੀ। ਹਾਂ ਹਾਂ। ਓਕੇ, ਬਿਲਕੁਲ।
ਆਹ ਦੇਖੋ ਜੀ, ਨਾਲ ਗਲੇ ਤੇ ਵਰਕ ਹੈ।
ਓਕੇ।
ਜਿਵੇਂ ਕੋਈ ਕਹਿੰਦਾ ਨਾ ਕਿ ਆਉਣ ਜਾਣ ਵਾਲਾ ਗਰਮੀ ਵਾਲਾ ਸੂਟ ਚਾਹੀਦਾ।
ਜੀ ਜੀ। ਅੱਛਾ, ਗਲੇ 'ਤੇ ਵੀ ਆ ਗਿਆ ਅਤੇ ਘੇਰੇ 'ਤੇ ਵੀ ਆ ਗਿਆ।
ਹਾਂਜੀ, ਇਹ ਹੈਂਡ ਵਰਕ ਹੋਇਆ ਜੀ ਪੈਚ ਵਰਕ ਦੇ ਨਾਲ, ਤੇ ਨਾਲ ਆਊਗਾ ਜਿਹਦੇ ਨਾਲ ਆਹ ਵਾਲਾ ਮਸਲੀਨ ਦਾ ਦੁਪੱਟਾ।
ਇਹ ਭਾਜੀ ਸਾਰਾ ਹੈਂਡ ਵਰਕ ਕੀਤਾ ਹੋਇਆ ਤਾਂ ਯਾਰ। ਜੀ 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 ਜੀ। ਬਿਲਕੁਲ ਜੀ। ਅੱਛਾ, ਖੁੱਲ੍ਹਾ ਡੁੱਲਾ ਦੁਪੱਟਾ ਚਾਦਰਾਂ ਦੇ ਸਾਈਜ਼ ਦਾ ਨਾ ਜੀ। ਜੀ ਜੀ ਜੀ।
ਹਾਂਜੀ ਹਾਂਜੀ, ਆਹ ਆਊਗਾ ਦੁਪੱਟਾ।
ਬਿਲਕੁਲ।
ਇਹ ਸੂਟ ਮਤਲਬ ਚੌਦਾਂ ਪੰਦਰਾਂ ਸੌ ਦਾ ਵਿਕਦਾ, ਇਹ ਨੌ ਸੌ ਅੱਸੀ ਰੁਪਏ ਰੇਂਜ 'ਚ ਲੱਗੂਗਾ ਜੀ।
ਹਾਂ ਹਾਂ। ਇਹ ਨੌ ਸੌ ਅੱਸੀ 'ਚ ਰੰਗ ਕਿੰਨੇ ਆਣੇ ਭਾਜੀ?
ਇਹ 'ਚ ਬਾਈ ਜੀ ਚਾਰ ਚਾਰ ਰੰਗ ਆਉਣਗੇ, ਡਿਜ਼ਾਈਨ ਆ ਜਾਣਗੇ ਹੋਰ ਵੀ ਕਈ।
ਵਾਹ ਜੀ, ਕਿਆ ਬਾਤ ਹੈ ਜੀ।
ਤੇ ਰੇਟ ਸਾਰਾ ਆਹ ਨੌ ਸੌ ਅੱਸੀ ਰਹਿਣ ਵਾਲਾ ਜੀ।
ਨੌ ਸੌ ਅੱਸੀ ਰੁਪਏ। ਜੀ ਜੀ।
ਹਾਂਜੀ
ਅਤੇ ਵੀਰ ਜੀ, ਮੈਨੂੰ ਇੱਕ ਗੱਲ ਦੱਸੋ, ਇਹ ਤਾਂ ਹੋ ਗਏ ਜਿਹੜੇ ਸੂਟ ਦੂਜੇ, ਇੱਕ ਆਲ ਓਵਰ ਸੂਟ ਵਗੈਰਾ ਵੀ ਹੈਗੇ ਆਪਣੇ ਕੋਲ ਜੀ?
ਹਾਂਜੀ, ਆਲ ਓਵਰ ਵੀ ਹੁੰਦੇ ਆ ਜੀ।
ਜੀ ਜੀ।
ਆਲ ਓਵਰ ਤੁਹਾਨੂੰ ਜਿਵੇਂ ਆਹ ਦਿਖਾਉਂਦੇ ਆ ਮੈਂ ਪ੍ਰਿੰਟ, ਕਾਫੀ ਮਿਲ ਜਾਣਗੇ ਜੀ।
ਹਾਂ ਹਾਂ
ਤੁਹਾਨੂੰ ਇੱਕ ਵਾਰ ਸੂਟ ਖੋਲ੍ਹਦੇ ਨੇ, ਸਾਰੇ ਆਉਣਗੇ ਬ੍ਰਾਂਡਡ ਹੀ ਜੀ।
ਜੀ ਜੀ ਓਕੇ, ਆਣੇ ਕੰਪਨੀ ਵਾਲਾ ਮਾਲ ਹੀ ਹੈ ਨਾ ਸਾਰਾ ਜੀ।
ਹਾਂਜੀ ਹਾਂਜੀ ਹਾਂਜੀ। ਆਹ ਦੇਖੋ ਜੀ, ਜਿਵੇਂ ਪ੍ਰਿੰਟਿੰਗ ਬਹੁਤ ਸੋਹਣੀ ਆਊ, ਫੈਬਰਿਕ ਇਹਨਾਂ ਦਾ ਵਧੀਆ ਹੀ ਹੁੰਦਾ ਜੀ।
ਜੀ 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 ਓਹ ਕਿਆ ਬਾਤ ਹੈ ਜੀ, ਬਿਲਕੁਲ ਜੀ।
ਠੀਕ ਹੈ ਨਾ ਜੀ। ਆਹ ਦੇਖੋ ਜੀ, ਜਿਵੇਂ ਪ੍ਰਿੰਟ ਪੂਰੇ ਟੌਪ ਦੇ ਆਉਣਗੇ।
ਸਾਰੇ ਐ ਮਤਲਬ ਗਰਮੀਆਂ ਵਾਲੇ ਲੇਟੈਸਟ ਪ੍ਰਿੰਟ ਆ ਗਏ ਨਾ ਜੀ।
ਹਾਂਜੀ ਹਾਂਜੀ ਬਾਈ ਜੀ, ਇਹਨਾਂ ਦੇ ਵਿੱਚ ਕਾਫੀ ਪ੍ਰਿੰਟ ਮਿਲ ਜਾਣਗੇ।
ਜੀ ਜੀ ਵਾਹ, ਕਿਆ ਬਾਤ ਹੈ ਜੀ। ਜੀ ਜੀ ਵਾਹ ਜੀ ਵਾਹ,
ਆਹ ਦੇਖੋ ਜੀ, ਸਾਰੇ ਪ੍ਰਿੰਟ ਹੀ ਟੌਪ ਕਲਾਸ ਪ੍ਰਿੰਟ ਆਉਣਗੇ।
ਟੌਪ ਕਲਾਸ ਦੇ ਪ੍ਰਿੰਟ ਆਣੇ ਸਾਰੇ ਨਾ ਜੀ।
ਆਹ ਦੇਖੋ ਜੀ, ਤੇ ਫਾਸਟ ਕਲਰ ਹੋਣਗੇ, ਕੋਈ ਕਲਰ ਇਹਨਾਂ ਦੇ ਵਿੱਚ ਫੇਡ ਵਾਲੀ ਚੀਜ਼ ਹੈ ਨਹੀਂ।
ਹਾਂ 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 ਇਹ ਮਤਲਬ ਇਹ ਮਾਲ ਉਹ ਜਿਹੜਾ ਜਾਂਦੇ ਹੱਥੋਂ ਹੱਥੀ ਵਿਕੇਗਾ ਨਾ ਜੀ।
ਹਾਂਜੀ ਹਾਂਜੀ ਬਾਈ ਜੀ, ਇਹ ਸੂਟਾਂ ਦੀ ਸੇਲ ਵੀ ਵਧੀਆ ਜੀ।
ਜੀ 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 ਜੀ
ਕੋਈ ਮਰਜ਼ੀ ਇਹਨਾਂ ਦੇ ਵਿੱਚੋਂ ਤੁਸੀਂ ਡਿਜ਼ਾਈਨ ਲੈ ਜਾਓ, ਇਹਦੇ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ ਪੰਜਾਹ ਦੇ ਲਗਭਗ। ਬਾਕੀ ਤੁਹਾਨੂੰ ਇਹਦੇ ਵਿੱਚ ਦਿਖਾਉਂਦੇ ਹਾਂ ਜੀ, ਕਾਟਨ ਦੇ ਦੁਪੱਟੇ ਦਿਖਾਉਂਦੇ ਹੈਗੇ।
ਜੀ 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 ਜੀ
ਹੁਣ ਜਿਵੇਂ ਆਹ ਦੇਖੋ, ਜਿਵੇਂ ਕਾਟਨ ਦੇ ਦੁਪੱਟੇ ਆਏ ਆ ਜੀ।
ਬਿਲਕੁਲ ਜੀ।
ਆਹ ਦੇਖੋ ਜੀ, ਬਹੁਤ ਡਿਜ਼ਾਈਨ ਆਏ ਆ।
ਅੱਛਾ, ਇਹ 'ਚ ਡਿਜ਼ਾਈਨ ਸਾਰੇ ਅਲੱਗ ਅਲੱਗ ਹੀ, ਉਹੀ ਮੈਂ ਦੇਖਣ ਡਿਆ ਜੀ।
ਹਾਂਜੀ ਹਾਂਜੀ, ਆਹ ਦੇਖੋ, ਸਾਰੇ ਡਿਜ਼ਾਈਨ ਮਿਲ ਜਾਣਗੇ।
ਜੀ ਜੀ
ਇਹਦੇ ਬਾਈ ਜੀ ਨਾ ਆਊਗਾ ਮਤਲਬ ਕਿ ਦਸ ਦੁਪੱਟੇ ਦਾ ਸੈੱਟ ਆਊਗਾ ਤੇ ਇਹ ਪਊਗਾ ਸਾਰਾ ਸਾਢੇ ਛੇ ਸੌ ਦਾ, ਮਤਲਬ ਪੈਂਹਠ ਰੁਪਏ ਦਾ ਦੁਪੱਟਾ।
ਓਕੇ।
ਨਾਲ ਸਾਈਜ਼ ਵਗੈਰਾ ਪੂਰਾ ਖੁੱਲ੍ਹਾ ਡੁੱਲਾ, ਕੋਈ ਸਟਾਲ ਨਹੀਂ ਹੈਗੇ, ਦੁਪੱਟੇ ਪੂਰੇ ਨੇ।
ਯਾਰ ਬਿਲਕੁਲ ਖੁੱਲ੍ਹੇ ਡੁੱਲੇ ਹੈਗੇ ਜਿਹਨੂੰ ਆਪਾਂ ਕਹਿ ਲਈਏ।
ਆਹ ਦੇਖੋ ਜੀ, ਆਹ ਦੇਖੋ, ਪੂਰੇ ਖੁੱਲ੍ਹੇ ਦੁਪੱਟੇ ਆਉਣਗੇ ਤੇ ਰੇਟ ਸਾਰਾ ਪੈਂਹਠ ਰੁਪਏ।
ਓਹ ਵਾਹ ਜੀ ਵਾਹ। ਜੀ ਜੀ
ਇਸ ਤੋਂ ਬਾਅਦ ਜਿਵੇਂ ਹੁਣ ਆਹ ਕਾਟਨ ਦਾ ਦੁਪੱਟਾ, ਆਮ ਹੀ ਮਤਲਬ ਇੱਕ ਸੌ ਵੀਹ ਰੁਪਏ ਦਾ ਦੁਪੱਟਾ ਵਿਕਦਾ।
ਹਾਂ ਹਾਂ ਬਿਲਕੁਲ ਜੀ,
ਸਾਈਜ਼ ਆਊਗਾ ਪੂਰਾ ਵੱਡਾ ਦੁਪੱਟਾ ਆਊਗਾ।
ਖੁੱਲ੍ਹਾ ਡੁੱਲਾ ਜਿਹਨੂੰ ਆਪਾਂ ਕਹਿ ਲੈਂਦੇ ਨਾ ਜੀ।
ਹਾਂਜੀ, ਪੂਰਾ ਖੁੱਲ੍ਹਾ ਸਾਈਜ਼ ਆਊਗਾ ਦੁਪੱਟੇ ਦਾ।
ਜੀ ਜੀ
ਤੇ ਇਹਦੇ ਬਾਈ ਜੀ ਨਾ ਜਿਵੇਂ ਸਿੰਗਲ ਸਿੰਗਲ ਤਾਂ ਦੇਖੋ ਪੈਣਾ ਜੀ ਅੱਸੀ ਰੁਪਏ ਦਾ।
ਸਿੰਗਲ ਸਿੰਗਲ ਅੱਸੀ ਰੁਪਏ ਦਾ ਪੈ ਜਾਏਗਾ ਜੀ।
ਠੀਕ ਹੈ ਜੀ। ਇਹਦੇ ਜਿਵੇਂ ਦਸ ਦੁਪੱਟੇ ਲੈਂਦੇ ਹੋ ਤਾਂ ਇਹ ਪਊਗਾ ਪਝੱਤਰ ਰੁਪਏ ਦਾ।
ਠੀਕ ਹੈ। ਹਾਂ ਹਾਂ ਪਝੱਤਰ ਰੁਪਏ ਦਾ। ਭਾਜੀ ਮੈਂ ਦੇਖਦਾ ਪਿਆ ਇਹ ਨਿੱਕੀ ਕੋਈ ਸ਼ਾਲ ਸਟਾਲ ਨਹੀਂ ਹੈਗੇ, ਪੂਰੇ ਖੁੱਲ੍ਹੇ ਡੁੱਲੇ ਦੁਪੱਟੇ ਨਾ ਜੀ, ਪੂਰੇ ਢਾਈ ਢਾਈ ਮੀਟਰ ਦੇ।
ਇਹ ਢਾਈ ਢਾਈ ਮੀਟਰ ਦੇ ਦੁਪੱਟੇ ਜੀ ਵਾਲੇ, ਮਤਲਬ ਜਿਹੜਾ ਵੀ ਲੈ ਕੇ ਜਾਂਦਾ ਦੇਖੋ ਜੀ ਪੰਜਾਹ ਰੁਪਏ ਦਾ ਦੁਪੱਟੇ ਮਗਰ ਹੀ ਬਣ ਜਾਣਗੇ।
ਵਾਹ ਜੀ ਵਾਹ, ਕਿਆ ਬਾਤ ਹੈ ਜੀ।
ਇਹਦੇ ਵਿੱਚ ਬਾਈ ਜੀ ਰੰਗ ਆ ਜਾਣਗੇ ਚਾਰ, ਪੰਜ ਰੰਗ ਆਉਣਗੇ, ਪੰਜ ਰੰਗ ਆਉਣਗੇ ਤੇ ਡਿਜ਼ਾਈਨ ਇਹਨਾਂ ਦੇ ਵਿੱਚ ਕਈ ਨੇ।
ਪੰਜ ਰੰਗ ਆ ਜਾਣਗੇ ਜੀ। ਜੀ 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 ਹਾਂ ਹਾਂ
ਆਹ ਦੇਖੋ, ਸਾਰੇ ਆ ਇਸ ਦੇ ਡਿਜ਼ਾਈਨ ਨੇ ਜੀ, ਤੇ ਹੋਰ ਵੀ ਕਈ ਡਿਜ਼ਾਈਨ ਹੈ।
ਵਾਹ ਜੀ ਵਾਹ। ਜੀ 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 ਜੀ
ਆਹ ਦੇਖੋ।
ਵਾਹ ਜੀ ਵਾਹ। ਤੇ ਵੀਰ ਜੀ ਇੱਕ ਵਾਰੀ ਆਪਣਾ ਐਡਰੈਸ ਤੇ ਮੋਬਾਈਲ ਨੰਬਰ ਦੱਸ ਦਿਓ ਜੀ।
ਹਾਂਜੀ ਬਾਈ ਜੀ, ਆਪਣੇ ਸਰਕਾਰੀ ਹਸਪਤਾਲ ਗੇਟ ਨੰਬਰ ਇੱਕ ਦੇ ਕੋਲੇ ਸ਼ਾਪ ਹੈ ਜੀ, ਮੌੜ ਮੰਡੀ, Simran Textile's, Bathinde Wale ਸਰਦਾਰਾਂ ਦੇ ਨਾਂ ਤੇ ਦੁਕਾਨ ਹੈ ਜੀ। ਤੇ ਮੋਬਾਈਲ ਨੰਬਰ ਹੈ ਸਤਾਨਵੇਂ ਸੱਤ ਪਚਾਨਵੇਂ ਉਣਹੱਤਰ ਜ਼ੀਰੋ ਬਾਨਵੇਂ।